ਇਹ ਕਾਰਨ ਜਗ ਜ਼ਾਹਿਰ ਹੈ ਜੀ, ਇਹਦੇ ਚ ਕੋਈ ਲੁਕੀ ਛਿਪੀ ਗੱਲ ਨਹੀਂ ਹੈ ਕਿ ਇਹ ਇੱਕ ਐਕਟਿਵਿਸਟ ਹੀ ਇਲੀਗਲ ਮਾਈਨਿੰਗ ਦੇ ਖਿਲਾਫ ਇਹ ਆਰਟੀਆਈਆਂ ਪਾਉਂਦਾ ਸੀ ਜਾਂ ਉਹ ਜਿਹੜਾ ਕੰਪਲੇਂਟਸ ਵਗੈਰਾ ਕਰਦਾ ਸੀ। ਇੱਕ ਦੋ ਕੇਸ ਵੀ ਕੋਰਟ 'ਚ ਕੀਤੇ ਜਿਹੜੇ ਇਲੀਗਲ ਮਾਈਨਿੰਗ ਪਠਾਨਕੋਟ 'ਚ ਚੱਲਦੀ ਪਈ ਹੈ ਤੇ ਜਿਹੜੇ ਰੈਵਨਿਊ ਦਾ ਲਾਸ ਹੋ ਰਿਹਾ ਸਟੇਟ ਗਵਰਨਮੈਂਟ ਦਾ, ਉਹਦੇ ਪ੍ਰਤੀ ਇਹ ਪ੍ਰਸ਼ਾਸਨ ਨੂੰ ਜਾਗਰੂਕ ਕਰਦਾ ਰਿਹਾ ਤੇ ਇਸ ਕਰਕੇ ਇਹਦੀ ਇਹ ਦਰਦਨਾਕ ਹੱਤਿਆ ਕੀਤੀ ਗਈ ਹੈ। ਔਰ ਇਹ ਦੇਖੋ, ਪ੍ਰੀ ਪਲੈਨਡ, ਇਹ ਕੋਲਡ ਬਲੱਡਡ ਜਿਹੜਾ ਮਰਡਰ ਹੈਗਾ ਜੀ। ਦੇਖੋ, ਅਜੇ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਲੇਕਿਨ ਇਹ ਕੰਮ ਜਿਹੜਾ ਮਾਈਨਿੰਗ ਮਾਫੀਆ ਦਾ ਹੈ, ਮਾਈਨਿੰਗ ਮਾਫੀਆ ਦਾ। ਇੱਕਮਾਤਰ ਹੁਣ ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਅੱਗੇ ਕਿ ਜੇ ਇਹਦੀ 3 ਸਾਲ ਦੀ ਬੱਚੀ ਹੈ ਤੇ ਇਹ ਜਿਹੜੀ ਹੈ ਇਹਦੀ ਹੱਤਿਆ ਨਹੀਂ ਹੋਈ, ਇਹ ਵਿਚਾਰਾ ਸ਼ਹੀਦ ਹੋਇਆ ਤੇ ਆਪਣੇ ਸਟੇਟ ਲਈ ਲੜਦਾ ਰਿਹਾ ਵੀ ਸਟੇਟ ਦਾ ਰੈਵਨਿਊ ਲਾਸ ਹੋ ਰਿਹਾ। ਤੇ ਸਾਡੀ ਮਾਨ ਸਰਕਾਰ ਅੱਗੇ ਮੰਗ ਹੈ ਕਿ ਘੱਟੋ ਘੱਟ 1 ਕਰੋੜ ਰੁਪਇਆ ਇਹਦੀ ਪਤਨੀ ਨੂੰ ਜਾਂ ਬੱਚੇ ਦੇ ਨਾਂ ਤੇ ਜਿਹੜਾ ਉਹ ਹੈ ਇਹਨੂੰ ਕੰਪਨਸੇਸ਼ਨ ਦਿੱਤੀ ਜਾਏ ਔਰ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਹਿਦਾਇਤ ਕੀਤੀ ਜਾਏ ਕਿ ਜਲਦ ਤੋਂ ਜਲਦ ਜਿਹੜਾ ਇਹ ਕਿੰਗ ਪਿਨ ਆ ਉਹਨੂੰ ਫੜਿਆ ਜਾਏ, ਨਾ ਕਿ ਇਹ ਜਿਹੜੇ ਲੇਮੈਨ ਲੋਕ ਨੇ, ਇਹ ਸ਼ੂਟਰ ਜਿਹੜੇ ਚਿੱਟੇ ਦੇ ਜਿਹੜੇ ਨਸ਼ੇੜੀ ਆ, ਉਹਨਾਂ ਨੂੰ ਫੜਨ ਦਾ ਕੋਈ ਏਡਾ ਜ਼ਿਆਦਾ ਇੰਪੈਕਟ ਨਹੀਂ ਪੈਣਾ। ਜਿਹੜਾ ਕਿੰਗ ਪਿਨ ਹੈ, ਜਿਹਦੇ ਇਸ਼ਾਰੇ ਤੇ ਇਹ ਹੱਤਿਆ ਹੋਈ ਹੈ, ਉਹਨੂੰ ਫੜਿਆ ਜਾਏ।
ਦੇਖੋ, ਕੱਲ ਇੱਕ ਜਿਹੜੇ ਹੈਗੇ ਆ ਮਯੰਕ ਮਹਾਜਨ ਨਾਂ ਦੇ ਫਾਈਨੈਂਸਰ ਹੈਗੇ ਆ, ਉਹਨਾਂ ਦੇ ਕੱਲ ਪਠਾਨਕੋਟ ਬਾਈਪਾਸ ਨੇੜੇ ਚੱਕੀ ਜਿਹੜੀ ਹੈ, ਉਹਨਾਂ ਦੇ ਨਾਲ ਇੱਕ ਕੋ ਡਰਾਈਵਰ ਹੋਰ ਬੈਠੇ ਹੋਏ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੂੰ ਗੋਲੀ ਮਾਰੀ ਗਈ ਸੀ। ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸੀ। ਉਸ ਤੋਂ ਬਾਅਦ ਜ਼ੇਰੇ ਇਲਾਜ ਸੀਗੇ, ਉਹਨਾਂ ਦੀ ਜਿਹੜੀ ਹੈਗੀ ਆ ਕੱਲ ਰਾਤ ਉਹਨਾਂ ਦੀ ਡੈਥ ਹੋ ਗਈ ਸੀਗੀ। ਉਸ ਵਿੱਚ ਪਠਾਨਕੋਟ ਪੁਲਿਸ ਨੇ ਤੁਰੰਤ ਹਰਕਤ ਵਿੱਚ ਆ ਕੇ ਅਸੀਂ ਸਭ ਤੋਂ ਪਹਿਲਾਂ ਉਹਨਾਂ ਦੇ ਦੋਸ਼ੀਆਂ ਦੀ ਆਇਡੈਂਟੀਫਿਕੇਸ਼ਨ ਕੀਤੀ ਹੈ, ਜਿਹੜੀ ਕਿ ਅਸੀਂ 2 ਘੰਟੇ ਚ ਮੁਕੰਮਲ ਕਰ ਲਈ ਸੀ ਕਿ ਆਇਡੈਂਟੀਫਾਈ ਕਰ ਲਏ ਸੀ ਕਿ ਸ਼ੂਟਰ ਕੌਣ ਨੇ। ਉਸ ਤੋਂ ਬਾਅਦ ਉਹਨਾਂ ਨੂੰ ਚੇਜ਼ ਕੀਤਾ ਗਿਆ। ਚੇਜ਼ ਕਰਨ ਤੋਂ ਬਾਅਦ ਅੱਜ ਜਿਹੜੇ ਹੈਗੇ ਆ ਉਹਨਾਂ ਚੋਂ ਅਸੀਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ। ਮੇਨ ਜਿਹੜਾ ਸ਼ੂਟਰ ਹੈਗਾ ਆ ਉਹ ਸੰਜੀਵ ਕੁਮਾਰ ਉਰਫ ਬੰਟੀ ਫੌਜੀ ਆ, ਜਿਹੜਾ ਕਿ ਪਟੋਆ ਪਿੰਡ, ਥਾਣਾ ਦੀਨਾਨਗਰ, ਗੁਰਦਾਸਪੁਰ ਦਾ ਰਹਿਣ ਵਾਲਾ ਆ। ਇਹ ਵਾਲਾ ਜਿਹੜਾ ਵੈਪਨ ਹੈਗਾ ਆ ਉਹਦਾ ਲਾਇਸੈਂਸੀ ਵੈਪਨ ਆ 32 ਬੋਰ। ਇਹਦੇ ਨਾਲ ਕੱਲ ਉਹਨਾਂ ਨੇ ਮਯੰਕ ਮਹਾਜਨ ਜੀ ਨੂੰ ਗੋਲੀ ਮਾਰੀ ਸੀ, ਜਿਹੜੀ ਕਿ ਉਹਨਾਂ ਵਾਸਤੇ ਘਾਤਕ ਸਾਬਤ ਹੋਈ ਆ। ਇਹ ਵੈਪਨ ਵੀ ਰਿਕਵਰ ਕਰ ਲਿਆ ਗਿਆ, ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਤੋਂ ਇਲਾਵਾ ਉਹਦੇ ਵਾਸਤੇ ਲੌਜਿਸਟਿਕਸ ਜਿਹੜੀਆਂ ਸੀਗੀਆਂ, ਉਹਦੇ ਵਾਸਤੇ ਗੱਡੀ ਦਾ ਇੰਤਜ਼ਾਮ ਕਰਕੇ ਰੱਖਣਾ, ਉਹਦੇ ਮੋਟਰਸਾਈਕਲ ਨੂੰ ਕਿਸੇ ਅਨਨੋਨ ਜਗ੍ਹਾ ਤੇ ਛੁਪਾ ਦੇਣਾ, ਵਾਰਦਾਤ ਤੋਂ ਬਾਅਦ ਵੈਪਨ ਦਾ ਛੁਪਾ ਦੇਣਾ, ਇਹਦੇ ਨਾਲ ਇੱਕ ਕੋ ਅਕਿਊਜ਼ਡ ਵਰੁਣ ਠਾਕੁਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹੁਣ ਤੱਕ ਕੁੱਲ ਦੋ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਨੇ। ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਆ ਉਹ ਹੋਰ ਆ, ਜਿਹੜਾ ਕਿ ਇਹਨਾਂ ਦਾ ਮਾਸਟਰ ਹੈਗਾ ਆ ਸ਼ਮਸ਼ੇਰ ਸਿੰਘ ਸ਼ੇਰਾ, ਉਹਦੀ ਪੁਲਿਸ ਭਾਲ ਕਰ ਰਹੀ ਆ ਔਰ ਕਾਫੀ ਜਗ੍ਹਾ ਸਾਡੀਆਂ ਟੀਮਸ ਜਿਹੜੀਆਂ ਤਾਇਨਾਤ ਨੇ। ਸ਼ਾਰਟਲੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ।